ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਮਾਲਪੁਰ ਦੇ ਨੇੜੇ ਪਿੰਡ ਟੱਕੋਦੇਵ ਦੇ ਵਾਸੀਆਂ ਨੇ ਇਕੱਠ ਕਰਕੇ ਪਿੰਡ ਦੇ ਡਿਪੂ ਹੋਲਡਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜੇ ਪਿੰਡ ਵਾਸੀਆਂ ਦੀ ਮੌਤ ਹੋ ਚੁੱਕੀ ਹੈ, ਸਰਕਾਰ ਵੱਲੋਂ ਉਹਨਾਂ ਦੇ ਨਾਂ ਉੱਤੇ ਵੀ ਦਾਣੇ ਭੇਜੇ ਜਾਂਦੇ ਨੇ, ਪਰ ਡਿਪੂ ਹੋਲਡਰ ਉਹ ਦਾਣੇ ਪਰਿਵਾਰਾਂ ਨੂੰ ਜਾਂ ਤਾਂ ਨਹੀਂ ਦਿੱਤੇ ਜਾਂਦੇ ਜਾਂ ਫਿਰ ਕੰਪਿਊਟਰ ਦੁਆਰਾ ਨਿਕਲੀ ਪਰਚੀ ਨੂੰ ਖੁਰਦ-ਬੁਰਦ ਕਰਕੇ ਮਨਮਰਜ਼ੀ ਨਾਲ ਕਾਗਜ਼ ਉੱਤੇ ਦਾਣੇ ਲਿਖ ਦਿੰਦਾ ਹੈ, ਜਿਸ ਵਿੱਚ ਡਿਪੂ ਹੋਲਡਰ ਵੱਲੋਂ ਵੱਡਾ ਘਪਲਾ ਕੀਤਾ ਜਾ ਰਿਹਾ ਹੈ। ਉਨ੍ਹਾਂ ਆਖਿਆ ਕਿ ਇਸ ਬਾਰੇ ਫੂਡ ਸਪਲਾਈ ਅਫਸਰ ਨੂੰ ਵੀ ਜਾਣਕਾਰੀ ਦਿੱਤੀ ਗਈ ਹੈ ਤੇ ਉਹਨਾਂ ਨੇ ਵੀ ਡਿਪੂ ਹੋਲਡਰ ਨੂੰ ਸਖਤ ਤਾੜਨਾ ਕੀਤੀ, ਪਰ ਇਸ ਦੇ ਬਾਵਜੂਦ ਡਿਪੂ ਹੋਲਡਰ ਦਾਣੇ ਖੁਰਦ-ਬੁਰਦ ਕਰਨ ਤੋਂ ਬਾਜ਼ ਨਹੀਂ ਆ ਰਿਹਾ। ਉਨ੍ਹਾਂ ਮੰਗ ਕੀਤੀ ਕਿ ਇਸ ਸਾਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਹੋਣੀ ਚਾਹੀਦੀ ਹੈ।
ਜੀ, ਕੀ ਨਾਮ ਹੈ ਜੀ?
ਹਾਂਜੀ, ਗੁਰਵਿੰਦਰ ਸਿੰਘ ਨਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ?
ਪਿੰਡ ਢੱਕੋਂ, ਜ਼ਿਲ੍ਹਾ ਹੁਸ਼ਿਆਰਪੁਰ ਜੀ।
ਅੱਜ ਇੱਥੇ ਸਾਰੇ
ਜੀ, ਲੋਕ ਇਕੱਠੇ ਹੋਏ ਨੇ, ਕੀ ਕਾਰਨ ਹੈ?
ਇਹਦਾ ਕਾਰਨ ਹੈ ਜੀ, ਇਹ ਡੀਪੂ ਹੋਲਡਰ ਆ ਸਾਡੇ ਮਦਨ ਲਾਲ, ਤੇ ਉਹਦੀ ਜਿਹੜੀ ਮਤਲਬ ਕਿ ਜਿਹੜੀ ਉਹ ਚਾਰ ਸੌ ਵੀਹ ਕਰ ਰਿਹਾ ਲੋਕਾਂ ਦੇ ਨਾਲ, ਉਹਦੇ ਅਸੀਂ ਇਹ ਏਵਸ 'ਚ ਇਕੱਠੇ ਹੋਏ ਆ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਜਿਹੜੀ ਅਹ, ਤੁਹਾਡੇ ਸਾਹਮਣੇ ਪਰਚੀ ਸ਼ੋਅ ਹੋ ਰਹੀ ਆ, ਮੈਂ ਕੈਮਰਾਮੈਨ ਕਹਾਂਗਾ ਤੇ ਜ਼ੂਮ ਕਰਿਓ। ਮੱਖਣ ਸਿੰਘ ਸਾਡੇ ਅਹ, ਅਣਵਿਆਹਤਾ ਬੰਦਾ ਹੈ ਜੀ। ਉਹਦੇ ਦੋ ਮਾਂ-ਬਾਪ ਉਹਨਾਂ ਦੇ ਨਾਲ ਰਹਿੰਦੇ ਸੀਗੇ ਜੀ। ਉਹਨਾਂ ਦੇ ਬਾਪ ਦੀ ਡੈਥ ਹੋਈ ਨੂੰ ਸੱਤ ਅੱਠ ਸਾਲ ਹੋ ਗਏ ਜੀ ਤੇ ਮਾਤਾ ਦੀ ਡੈਥ ਹੋਈ ਨੂੰ ਦੋ ਢਾਈ ਸਾਲ ਹੋ ਗਏ, ਠੀਕ ਹੈ ਜੀ। ਉਹਨੂੰ ਜਿਹੜੇ ਮਹੀਨੇ ਬਾਅਦ ਦਾਣੇ ਆਉਣੇ ਆ, ਆਂਦੇ ਤਿੰਨਾਂ ਮੈਂਬਰਾਂ ਦੇ ਆ ਸਰਕਾਰ ਵੱਲੋਂ, ਤੇ ਉਹ ਦਿੰਦੇ ਉਹਨੂੰ ਇੱਕ ਜਣੇ ਨੂੰ ਆ ਜੀ। ਜਦੋਂ ਇਹ ਬੰਦੇ ਉਹਨਾਂ ਦੇ ਨਾਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਡੀਪੂ ਹੋਲਡਰ ਇਹਨਾਂ ਨੂੰ ਤੇ ਹੋਰ ਜਿਹੜੇ ਡੀਪੂ ਹੋਲਡਰ ਦੇ ਪਿੰਡ ਦੇ ਵਿੱਚ ਚੇਲੇ ਚਪਟੇ ਆ, ਉਹ ਇਹਨਾਂ ਨੂੰ ਮੰਦਾ ਚੰਗਾ ਬੋਲਦੇ ਆ ਤੇ ਗਾਲੀ ਗਲੋਚ ਤੱਕ ਆਉਂਦੇ ਆ। ਉਸ ਤੋਂ ਬਾਅਦ ਦੂਸਰੇ ਪੇਜ ਦੇ ਉੱਪਰ ਮੈਂ ਤੁਹਾਨੂੰ ਦੱਸਦਾ, ਇਹ ਰਣਜੀਤ ਸਿੰਘ, ਹਰਪ੍ਰੀਤ ਕੌਰ, ਗੁਰਲੀਨ ਕੌਰ, ਗੁਰਿੰਦਰ ਸਿੰਘ, ਕੁਲਵੀਰ ਕੌਰ ਤੇ ਬਲਵਿੰਦਰ ਕੌਰ ਆ। ਇਹਨਾਂ ਦੇ ਪਰਿਵਾਰ ਦੇ ਵਿੱਚ ਅ ਤਿੰਨ ਦੋ ਬੇਟੀਆਂ ਦੀ ਸ਼ਾਦੀ ਹੋ ਗਈ ਤੇ ਇੱਕ ਉਹਨਾਂ ਦੇ ਮਦਰ ਐਕਸਪਾਇਰ ਹੋ ਗਏ, ਠੀਕ ਹੈ ਜੀ। ਮਦਰ ਐਕਸਪਾਇਰ ਹੋ ਗਏ, ਉਹਦੇ ਵੀ ਦਾਣੇ ਆਉਂਦੇ ਨੇ। ਬੇਟੀਆਂ ਦੀ ਸ਼ਾਦੀ ਹੋ ਗਈ, ਉਹਨਾਂ ਦੇ ਵੀ ਦਾਣੇ ਆਉਂਦੇ ਨੇ, ਠੀਕ ਹੈ ਜੀ। ਜਿਸ ਦਿਨ ਬੇਟੀਆਂ ਦੀ ਸ਼ਾਦੀ ਹੋਈ, ਉਸ ਤੋਂ ਤੀਸਰੇ ਚੌਥੇ ਦਿਨ, ਪੰਜਵੇਂ ਦਿਨ ਜਦੋਂ ਵੀ ਦਾਣੇ ਆਏ ਨਹੀਂ, ਉਦੋਂ ਹੀ ਬੰਦ ਕਰ ਦਿੱਤੇ ਕਿ ਸਾਨੂੰ ਨਹੀਂ ਆਉਂਦੇ। ਲੇਕਿਨ ਉਹਨਾਂ ਦੀ ਲਿਸਟ ਦੇ ਵਿੱਚ ਅੱਜ ਵੀ ਦਾਣੇ ਆ ਰਹੇ ਨੇ। ਇਹਨਾਂ ਦੀ ਮਦਰ ਦੀ ਡੈਥ ਹੋਈ ਨੂੰ ਵੀ ਅਪਰੋਕਸੀਮੇਟਲੀ ਤਿੰਨ ਚਾਰ ਸਾਲ ਹੋ ਗਏ ਨੇ ਤੇ ਇੱਕ ਇਹਨਾਂ ਦੀ ਬੇ- ਬੇਟੀ ਦੀ ਸ਼ਾਦੀ ਹੋਈ ਨੂੰ ਢਾਈ ਤਿੰਨ ਸਾਲ ਹੋ ਗਏ, ਇੱਕ ਬੇਟੀ ਦੀ ਸ਼ਾਦੀ ਹੋਈ ਨੂੰ ਡੇਢ ਦੋ ਸਾਲ ਹੋ ਗਏ ਨੇ।
ਕੀ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਕੰਪਲੇਂਟ ਵਗੈਰਾ ਇਸ ਡੀਪੂ ਹੋਲਡਰ ਨੂੰ ਅਸੀਂ ਡੇਢ ਦੋ ਸਾਲ ਪਹਿਲਾਂ ਇੱਕ ਸਤੰਬਰ ਦੋ ਹਜ਼ਾਰ ਬਾਈ ਨੂੰ ਮੈਂ ਕਾਲ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਆਪਣੇ ਇਹਨਾਂ ਕਾਰਨਾਮਿਆਂ ਤੋਂ ਬਾਜ਼ ਆ ਜਾ, ਤੇ ਲੇਕਿਨ ਉਹਨੇ ਉਸ ਟਾਈਮ ਇਸ ਚੀਜ਼ ਦਾ ਅਹ, ਮਤਲਬ ਕਿ ਇੱਕ ਮਾਫੀ ਟਾਈਪ ਮੇਰੇ ਨਾਲ ਗੱਲ ਕੀਤੀ ਕਿ ਕੋਈ ਗੱਲ ਨਹੀਂ, ਮੈਂ ਡੇਢ ਦੋ ਮਹੀਨਿਆਂ 'ਚ ਸਾਰਾ ਸ਼ਾਰਟ ਆਊਟ ਕਰਕੇ ਜਿੰਨੇ ਵੀ ਕਿਸੇ ਦੇ ਦਾਣੇ ਨਹੀਂ ਆਉਂਦੇ ਉਹ ਮੈਂ ਦਊਂਗਾ, ਜਿਹੜੇ ਨਜਾਇਜ਼ ਆਉਂਦੇ ਉਹ ਮੈਂ ਘੱਟ ਦਊਂਗਾ, ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਅਸੀਂ ਉਹਨੂੰ time to time by face ਇੱਥੇ ਆਏ ਉਹਨੂੰ ਯਾਦ ਕਰਵਾਉਂਦੇ ਸੀਗੇ, ਲੇਕਿਨ ਕੱਲ ਜਦੋਂ ਉਹ ਉਸੇ ਤੇ ਦਾਣੇ ਦੇਣ ਆਇਆ ਤੇ ਅਸੀਂ ਉਹਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਦਾ ਬਿਹੇਵੀਅਰ ਜਿਹੜਾ ਸੀ ਸਾਡੇ ਨਾਲ ਬਹੁਤ ਹੀ ਨੈਗੇਟਿਵ ਸੀਗਾ ਤੇ ਪਿੰਡ ਵਾਲੇ ਭੋਲੇ ਭਾਲੇ ਆ, ਇਹ ਉਹਨਾਂ ਦੀ ਠੱਗੀ ਦਾ ਸ਼ਿਕਾਰ ਹੋਈ ਜਾ ਰਹੇ ਆ।
ਕਿੰਨੇ ਕੁ ਲੋਕ ਆ
ਅਸੀਂ ਦੇਖਾਂਗੇ ਦੋ ਚਾਰ ਦਸ ਦਿਨ ਸਰਕਾਰ ਕੀ ਕਰਦੀ ਆ, ਵਿਜੀਲੈਂਸ ਜਾਂਚ ਕੀ ਕਰਵਾਉਂਦੀ ਆ ਇਹਦੀ, ਤੇ ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ। ਠੀਕ ਹੈ ਜੀ। ਜਿੰਨੇ ਵੀ ਆ ਡੀਪੂ ਹੋਲਡਰ ਆ, ਡੀਪੂ ਹੋਲਡਰ ਦੇ ਚੇਲੇ ਚਪਟੇ ਆ ਪਿੰਡ ਦੇ ਵਿੱਚੋਂ, ਇੱਕ ਹੋਵੇ, ਦੋ ਹੋਵੇ, ਤਿੰਨ ਹੋਵੇ, ਚਾਰ ਹੋਣ। ਉਸ ਤੋਂ ਬਾਅਦ ਫੂਡ ਸਪਲਾਈ ਮਹਿਕਮੇ ਦਾ ਕੋਈ ਅਫਸਰ ਹੋਵੇ, ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਉਸ ਤੋਂ ਬਾਅਦ ਅਗਰ ਫੂਡ ਸਪਲਾਈ ਮਹਿਕਮੇ ਦੇ ਅਫਸਰ ਗਵਾਹੀ ਦਿੰਦੇ ਆ ਕਿ ਸਾਡੇ ਨਾਲ ਕੋਈ ਮੰਤਰੀ ਸੰਤਰੀ ਕੋਈ ਵੀ ਆ ਇਹਦੇ ਵਿੱਚ ਹਿੱਸੇਦਾਰ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ।
ਉਧਰ ਦੂਸਰੇ ਪਾਸੇ ਡਿਪੂ ਹੋਲਡਰ ਮਦਨ ਲਾਲ ਦਾ ਕਹਿਣਾ ਹੈ ਕਿ ਜੋ ਆਰੋਪ ਉਹਨਾਂ ਤੇ ਲਗਾਏ ਜਾ ਰਹੇ ਨੇ, ਉਹਨਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ। ਉਹਨਾਂ ਆਖਿਆ ਕਿ ਜੋ ਪਰਚੀ ਕੰਪਿਊਟਰ ਦੁਆਰਾ ਨਿਕਲਦੀ ਹੈ ਤੇ ਜਿਸ ਦੇ ਲਈ ਸਰਕਾਰ ਵੱਲੋਂ ਦਾਣੇ ਆਏ ਹਨ, ਉਹ ਪੂਰੇ ਇਕਸਾਰ ਵੰਡੇ ਜਾਂਦੇ ਹਨ।
ਅਹ ਕੀ ਨਾਮ ਹੈ ਜੀ ਤੁਹਾਡਾ?
ਮਦਨ ਲਾਲ ਜੀ।
ਮਦਨ ਲਾਲ ਜੀ, ਕਿਹੜੇ ਪਿੰਡ ਦੇ ਜੀ ਆਪਣਾ?
ਇਹ ਟੱਕੋ ਜੀ।
ਤੇ ਡਿਪੂ ਵੀ ਕਰਦੇ ਹੋ ਪਿੰਡ ਦਾ?
ਹਾਂਜੀ ਹਾਂਜੀ ਹਾਂਜੀ।
ਪਿੰਡ ਵਾਲਿਆਂ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਆ ਕਿ ਜਿਹੜੇ ਮਦਨ ਲਾਲ ਜੀ ਆ, ਸਾਡੇ ਦਾਣੇ ਖਾਈ ਜਾਂਦੇ ਆ, ਜਿਹੜੇ ਵਰ ਗਏ ਉਹਨਾਂ ਦੇ ਵੀ, ਤੇ ਕੁਝ ਲੋਕਾਂ ਦੇ ਜਿਹੜੇ ਆਂਦੇ ਆ ਉਹ ਦਿੰਦੇ ਨਹੀਂ।
ਜੀ ਜੀ
ਕਿੰਨੀ ਕੁ ਸੱਚਾਈ ਹੈ?
ਸਰ, ਤੁਸੀਂ ਇੱਦਾਂ ਕਰੋ, ਤੁਸੀਂ ਜਾ ਕੇ ਨਾ ਜਿਹਨੂੰ ਮਰਜ਼ੀ ਪਤਾ ਕਰ ਸਕਦੇ ਆ, ਪਿੰਡ ਦੇ ਸਰਪੰਚ ਤੋਂ, ਲੰਬੜਦਾਰ ਤੋਂ।
ਜੀ।
ਅੱਜ ਤੇ ਕਿਸੇ ਦਾ ਕੋਈ ਦਾਣਾ ਨਹੀਂ ਖਾਧਾ ਜੀ। ਸਿਰਫ ਗੱਲ ਇਹ ਆ ਵੀ ਇੱਕ ਦੋ ਬੰਦੇ ਲੱਗ ਰਹੇ ਆ, ਉਹ ਓਪੋਜੀਸ਼ਨ ਵਾਲੇ ਆ ਜੀ, ਉਹ ਚਾਹੁੰਦੇ ਆ ਫਸਾਣਾ, ਇਸ ਕਰਕੇ ਕਰ ਰਿਹਾ, ਹੋਰ ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਨੂੰ ਕੋਈ ਦੂਜਾ ਨਹੀਂ, ਜਦ ਮਰਜ਼ੀ ਚੈੱਕ ਕਰ ਸਕਦੇ ਆ। ਕੋਈ ਮੇਰੇ ਖਿਲਾਫ ਕੋਈ ਦੂਜਾ ਵੀ ਕਰੇ, ਮੈਂ ਜ਼ਿੰਮੇਵਾਰ ਹਾਂ ਜੀ।
ਇੱਕ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਕੰਪਿਊਟਰ ਦੀ ਪਰਚੀ ਆਉਂਦੀ, ਉਹ ਸਾਨੂੰ ਪਰਚੀ ਨਹੀਂ ਦਿੰਦੇ।
ਸਰ, ਮੈਂ ਪੂਰੀ ਪਰਚੀ ਦਿੰਦਾ ਆ, ਮੈਂ ਕੋਈ ਲਿਖ ਕੇ ਨਹੀਂ ਕਦੀ ਪਰਚੀ ਦਿੱਤੀ, ਜੋ ਵਿੱਚੋਂ ਨਿਕਲਦਾ ਉਹ ਪਰਚੀ ਦਿੰਦਾ ਆ।
ਜੀ ਜੀ ਠੀਕ ਹੈ ਜੀ।
ਮੇਰੇ ਕੋਲ ਪਰਚੀ ਵੀ, ਉਹਨਾਂ ਤੋਂ ਲੈ ਕੇ ਪਰਚੀ ਫਿਰ ਦਾਣੇ ਦਿੰਦਾ ਹੈ।
ਉਹਨਾਂ ਨੇ ਕਿਹਾ ਕਿ ਇਹਦੀ ਕੋਈ ਬਿਜ਼ਨਸ ਜਾਂਚ ਹੋਣੀ ਚਾਹੀਦੀ ਹੈ, ਤੁਸੀਂ ਜਾਂਚ ਲਈ ਤਿਆਰ ਹੋ ਜੀ?
ਹਾਂਜੀ, ਮੈਨੂੰ ਕੋਈ ਦੂਜਾ ਨਹੀਂ, ਮੈਂ ਕੋਈ ਦੂਸਰਾ ਨਹੀਂ, ਜਾਂਚ ਕਰਾਣੀ ਕਰਾ ਸਕਦੇ ਆ ਜੀ।
ਦੂਜੇ ਪਾਸੇ ਉਹਨਾਂ ਦਾ ਕਹਿਣਾ ਕਿ ਜਦੋਂ ਵੀ ਕੋਈ ਵੀ ਆਵਾਜ਼ ਚੱਕਦਾ ਹੈ ਤੇ ਤੁਹਾਡੇ ਵੱਲੋਂ ਉਹਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ।
ਮਿਸ
ਸਰ, ਅੱਜ ਤੇ ਤੁਸੀਂ ਜਾ ਕੇ ਪਤਾ ਕਰ ਸਕਦੇ ਹੋ। ਮੇਰੇ ਵੱਲੋਂ ਮੈਂ ਤਾਂ ਲਿਖ ਕੇ ਦੇਣੇ ਨੂੰ ਤਿਆਰ, ਮੈਂ ਤਿੰਨ ਚਾਰ ਕੁ ਵਾਰ ਕਹਿ ਵੀ ਚੁੱਕਾ, ਇੱਕ ਦੋ ਬੰਦੇ ਆ ਸ਼ਰਾਰਤੀ ਜੋ ਉਹਨਾਂ ਨੂੰ ਭੜਕਾ ਦਿੰਦੇ ਆ, ਔਰ ਮੈਂ ਤਾਂ ਦੇ ਕੇ ਨਹੀਂ, ਮੈਂ ਤਾਂ ਰੱਖ ਕੇ ਨਹੀਂ ਖੁਸ਼, ਮੈਂ ਤਾਂ ਪਹਿਲਾਂ ਹੀ ਛੱਡ ਕੇ ਖੁਸ਼ ਹਾਂ ਜੀ ਇਹ ਕੰਮ।
ਕਿੰਨੇ ਦਾਣੇ ਟੋਟਲ, ਮੰਨ ਲਓ ਸਰਕਾਰ ਵੱਲੋਂ ਇੱਕ ਪਰ ਪਰਸਨ ਨੂੰ ਕਿੰਨੇ ਬੰਦੇ ਆਉਂਦੇ?
ਗਿਆਰਾਂ ਪੰਜ ਕਿੱਲੋ ਆਉਂਦੇ ਆ ਜੀ ਸਰ।
ਟੋਟਲ ਕਿੰਨੇ ਕਾਰਡ ਬਣੇ ਹੋਏ ਨੇ?
ਸੋਰੇ ਕਾਰਡ ਹੈਗੇ ਆ ਜੀ ਪੰਜਾਹ ਕੇ ਬਵੰਜਾ ਕਾਰਡ ਹੈ, ਗਿਆਰਾਂ ਕੁਇੰਟਲ ਕਣਕ ਆਉਂਦੀ ਹੈ ਜੀ ਸਾਰੀ। ਉਹਦੇ ਵਿੱਚੋਂ ਮੈਂ ਕੀ ਦੇਣਾ ਤਾਂ ਕੀ ਰੱਖਣਾ ਹੈ।
ਠੀਕ ਹੈ।